ਜਲੰਧਰ ਵੈਸਟ ਹਲਕੇ ਦੀ ਵਿੱਚ ਚੋਣ ਮੁਹਿੰਮ ਜਿਹੜੀ ਹੈ ਵੱਖ-ਵੱਖ ਪਾਰਟੀਆਂ ਵੱਲੋਂ ਅੱਗੇ ਵਧਾਈ ਜਾ ਰਹੀ ਹੈ। ਕਾਂਗਰਸ ਪਾਰਟੀ ਵੱਲੋਂ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਧਰਮ ਪਤਨੀ ਬੀਬਾ ਅੰਮ੍ਰਿਤਾ ਵੜਿੰਗ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਪਹੁੰਚੇ ਨੇ। ਜਿਹੜੇ ਵੱਖ-ਵੱਖ ਆਗੂ ਨੇ, ਵਿਧਾਇਕ ਸਾਹਿਬਾਨ ਨੇ, ਉਹਨਾਂ ਦਾ ਸਵਾਗਤ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਬਲਵਿੰਦਰ ਸਿੰਘ ਧਾਲੀਵਾਲ ਜਿਹੜੇ ਫਗਵਾੜਾ ਤੋਂ ਐਮਐਲਏ ਨੇ। ਇਸ ਜਗ੍ਹਾ ਤੇ ਦੇਖ ਸਕਦੇ ਹੋ ਕਿ ਵਾਰਡ ਨੰਬਰ 33 ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ Door 2 Door ਜਿਹੜਾ ਇਸ ਜਗ੍ਹਾ ਦੇ ਉੱਤੇ ਕਰਨਾ ਹੈ ਤੇ ਅੰਮ੍ਰਿਤਾ ਵੜਿੰਗ ਲਗਾਤਾਰ ਜਿਹੜੇ ਨੇ ਇੱਥੇ ਚੋਣ ਪ੍ਰਚਾਰ ਕਰ ਰਹੇ ਨੇ। ਕੱਲ ਵੀ ਉਹਨਾਂ ਨੇ ਰਾਜਾ ਵੜਿੰਗ ਦੇ ਨਾਲ Door 2 Door ਪ੍ਰਚਾਰ ਕੀਤਾ ਸੀ। ਤਾਂ ਜਿਹੜੇ ਰਾਜਾ ਵੜਿੰਗ ਕਿਉਂਕਿ ਦਿੱਲੀ ਦੇ ਵਿੱਚ ਸੀ, ਉਹ ਵੀ ਦੇਰ ਸ਼ਾਮ ਨੂੰ ਇੱਥੇ ਪਹੁੰਚ ਰਹੇ ਨੇ। ਤਾਂ ਲਗਾਤਾਰ ਇੱਥੇ ਡਟੇ ਹੋਏ ਨੇ ਦੋਵੇਂ ਪਤੀ ਪਤਨੀ ਜਿਹੜੇ ਨੇ, ਉਹ ਆਪਣੀ ਚੋਣ ਪ੍ਰਚਾਰ ਜਿਹੜਾ ਹੈ ਉਸ ਨੂੰ ਲਗਾਤਾਰ ਅੱਗੇ ਵਧਾ ਰਹੇ ਨੇ ਔਰ ਲਗਾਤਾਰ ਜਿਹੜੇ ਨੇ ਉਹ ਚੋਣ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜਾ ਆਗੂ ਸਾਹਿਬਾਨਾਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਤਸਵੀਰਾਂ ਇਹ ਜਲੰਧਰ ਦੀਆਂ ਨੇ, ਵੈਸਟ ਹਲਕੇ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸੋਨੂ ਢੇਸੀ ਵੀ ਇਸ ਜਗ੍ਹਾ ਤੇ ਮੌਜੂਦ ਨੇ, ਬਲਵਿੰਦਰ ਸਿੰਘ ਧਾਲੀਵਾਲ ਤੇ ਲੋਕ ਆਗੂ ਸਾਹਿਬਾਨ ਜੋ ਕਾਂਗਰਸ ਪਾਰਟੀ ਦੀ ਉਮੀਦਵਾਰ ਹੈ ਬੀਬੀ Surinder Kaur, ਜਿਹੜੇ ਉਹਨਾਂ ਦੇ ਬੀਬੀ Surinder Kaur ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਲਗਾਤਾਰ ਜਿਵੇਂ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਜਿਹੜੇ ਸੀ, ਉਹ ਵੀ ਜਿਹੜੇ ਇੱਥੇ ਪਹੁੰਚੇ ਸੀਗੇ, ਉਹ ਵੀ ਇੱਥੇ ਲਗਾਤਾਰ ਡਟੇ ਹੋਏ ਨੇ। ਇਸ ਜਗ੍ਹਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਵਾਗਤ ਜਿਹੜਾ ਕੀਤਾ ਜਾ ਰਿਹਾ ਹੈ। ਤਾਂ ਲਗਾਤਾਰ ਮਹਿਲਾਵਾਂ ਦੀ ਗੱਲਬਾਤ ਜਿਹੜੀ ਹੈ ਉਹ ਸੁਣ ਰਹੇ ਨੇ, ਅਸੀਂ ਗੱਲਬਾਤ ਵੀ ਜਿਹੜੀ ਹੈ ਕਰਾਂਗੇ। ਤਾਂ ਮੈਡਮ, ਤਾਂ ਅੰਮ੍ਰਿਤਾ ਜੀ, 2 ਮਿੰਟ, ਤੁਸੀਂ ਲਗਾਤਾਰ ਮਿਲ ਰਹੇ ਹੋ ਮਹਿਲਾਵਾਂ ਨੂੰ, ਕੀ ਕਹਿਣਾ, ਕਿਵੇਂ ਦਾ ਰਿਸਪੌਂਸ ਮਿਲ ਰਿਹਾ ਹੈ?
ਬਹੁਤ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਜਲੰਧਰ ਦੇ ਲੋਕਾਂ ਦੀ, ਜਿਨ੍ਹਾਂ ਨੇ ਇੰਨੇ ਉਤਸ਼ਾਹ ਦੇ ਨਾਲ, ਇੰਨੇ ਭਾਰੇ ਉਤਸ਼ਾਹ ਦੇ ਨਾਲ ਕਾਂਗਰਸ ਦਾ ਜਿਹੜੇ ਸਮਰਥਨ ਕਰ ਰਹੇ ਹੈ ਤੇ ਇਹ ਉਤਸ਼ਾਹ ਦੱਸ ਰਿਹਾ ਹੈ ਕਿ ਆਉਣ ਵਾਲੀ 13 ਤਰੀਕ ਨੂੰ ਇਹਨਾਂ ਲੋਕਾਂ ਦੀ ਕਿਰਪਾ ਜ਼ਰੂਰ ਰਹੂਗੀ।
ਅੰਮ੍ਰਿਤਾ ਜੀ, ਲਗਾਤਾਰ ਤੁਹਾਡੇ ਤੇ ਵੀ ਕਾਫੀ ਜ਼ਿੰਮੇਵਾਰੀ ਹੈ ਚੋਣ ਪ੍ਰਚਾਰ ਦੀ, ਤੁਸੀਂ ਵੀ ਲੋਕਾਂ ਦੇ ਵਿੱਚ ਜਾ ਰਹੇ ਹੋ, ਲੋਕਾਂ ਦਾ ਤੁਹਾਡੇ ਪ੍ਰਤੀ ਪਿਆਰ, ਉਸ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਕੱਲਾ ਇਹੀ ਕਹੂੰਗੀ ਕਿ ਇਹ ਜਿਹੜਾ ਪਿਆਰ ਹੈ ਇਹ ਵੋਟਾਂ ਵਿੱਚ ਤਬਦੀਲ ਜ਼ਰੂਰ ਹੋਵੇ, ਤਾਂ ਕਿ ਇੱਥੋਂ ਅਸੀਂ ਸੱਚੇ ਸੁੱਚੇ ਇੱਕ ਜ਼ਿੰਮੇਵਾਰ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੂੰ ਇੱਥੋਂ ਜਿਤਾ ਸਕੀਏ।
ਅੰਮ੍ਰਿਤਾ ਜੀ, ਮੇਰਾ ਆਖਰੀ ਸਵਾਲ, ਮੈਂ ਕਿਉਂਕਿ ਤੁਸੀਂ ਜਾਣਾ ਹੈ, ਕਿਹੜੇ ਮੁੱਦਿਆਂ ਤੇ ਮਹਿਲਾਵਾਂ ਖਾਸ ਤੌਰ ਤੇ ਕਿਹੜੇ ਮੁੱਦਿਆਂ ਤੇ ਗੱਲਾਂ ਕਰ ਰਹੀਆਂ, ਮਹਿੰਗਾਈ ਤੇ ਕਰ ਰਹੀਆਂ ਜਾਂ ਸਟੇਟ ਨਾਲ ਜੁੜੇ ਮੁੱਦੇ ਜਾਂ ਸੈਂਟਰ ਦੇ?
ਦੇਖੋ, ਔਰਤ ਦੀ ਲਾਈਫ ਦੇ ਵਿੱਚ ਮਹਿੰਗਾਈ ਦਾ ਬੜਾ ਵੱਡਾ ਰੋਲ ਰਹਿੰਦਾ ਹੈ। ਜਦੋਂ ਜਿਹੜੀ ਚੀਜ਼ ਅਗਲੀ ਨੇ ਘਰ ਚਲਾਉਣਾ ਸੀ 5000 ਦੇ ਵਿੱਚ, ਅੱਜ ਉਹ 10,000 ਕੀਮਤ ਪਾਰ ਕਰ ਜਾਂਦਾ ਹੈ। ਉਹੀ ਸਰਕਾਰ ਨੇ ਜਿੰਨੇ ਵਾਅਦੇ ਕੀਤੇ ਸੀ, ਉਹ ਸਾਰੇ ਕੀਤੇ ਕਰਾਏ ਵਾਅਦੇ ਕਲੈਪਸ ਕਰ ਗਏ, ਇੱਕ ਵਾਅਦਾ ਪੂਰਾ ਨਹੀਂ ਕੀਤਾ। ਜਲੰਧਰ ਦੀ ਜਿੰਨੀ ਇੰਡਸਟਰੀ ਹੈ, 40 ਤੋਂ 50% ਟੈਨਰੀਜ਼ ਜਲੰਧਰ ਦੀਆਂ ਬੰਦ ਹੋ ਚੁੱਕੀਆਂ, ਐਨਓਸੀ ਕਿਸੇ ਇੰਡਸਟਰੀਅਲਿਸਟ ਨੂੰ ਮਿਲ ਨਹੀਂ ਰਹੀ। ਇਹ ਜਿਹੜੇ ਬੇਸਿਕ ਜਲੰਧਰ ਦੇ ਮੁੱਦੇ ਹੈ, ਇਹ ਮੇਨ ਆਉਣ ਵਾਲੀਆਂ ਵੋਟਾਂ ਦੇ ਵਿੱਚ ਇਹ ਤੈਅ ਕਰਨਗੇ ਆਉਣ ਵਾਲਾ ਕੈਂਡੀਡੇਟ।
ਦਲ ਬਦਲੂਆਂ ਬਾਰੇ ਕੋਈ ਟਿੱਪਣੀ, ਜਿਹੜੇ ਇੱਕ ਪਾਰਟੀ ਤੋਂ ਦੂਜੀ ਗਏ?
ਇੱਕੋ ਹੀ ਪਾਰਟੀ ਦਾ ਕੈਂਡੀਡੇਟ ਹੈ ਜਿਹਨੇ ਦਲ ਨਹੀਂ ਬਦਲਿਆ, ਉਹ ਕਾਂਗਰਸ ਪਾਰਟੀ ਦਾ ਕੈਂਡੀਡੇਟ ਹੈ। ਬਾਕੀ ਤਾਂ ਇੱਕ ਤੋਂ ਦੂਜੀਆਂ ਛਾਲਾਂ ਮਾਰਨ ਤੇ ਲੱਗੇ ਹੋਏ ਹੈ ਤੇ ਇਹ ਜਿਹੜੀਆਂ ਛਾਲਾਂ, ਇਹਨਾਂ ਦਾ ਜਵਾਬ ਉਹਨਾਂ ਨੂੰ ਆਉਣ ਵਾਲੀ 13 ਤਰੀਕ ਨੂੰ ਸਾਡੇ ਜਨਤਾ ਨੇ ਜ਼ਰੂਰ ਦੇਣਾ।
ਕਾਂਗਰਸ ਦਾ ਮੁਕਾਬਲਾ ਕਿੰਨਾ ਮੰਨਦੇ ਆ ਅੰਮ੍ਰਿਤਾ ਜੀ?
ਕਿਸੇ ਨਾਲ ਵੀ ਨਹੀਂਗਾ, ਕਿਸੇ ਨਾਲ ਨਹੀਂ, ਕੋਈ ਮੁਕਾਬਲਾ ਨਹੀਂ।
ਜੀ,
ਇੰਨੇ ਸੱਚੇ ਸੁੱਚੇ ਬੰਦੇ ਦਾ ਦਲ ਬਦਲੂਆਂ ਨਾਲ ਮੁਕਾਬਲਾ ਹੋ ਹੀ ਨਹੀਂ ਸਕਦਾ। ਕਮਾਲ ਕਰੀ ਜਾਂਦੇ ਹੋ। ਸਾਡੇ ਕੈਂਡੀਡੇਟ ਵਰਗਾ ਦੂਜਾ ਕੋਈ ਕੈਂਡੀਡੇਟ ਹੀ ਹੈ ਨਹੀਂ।
Thank you ਜੀ। ਤਾਂ ਬਿਲਕੁਲ ਅੰਮ੍ਰਿਤਾ ਵੜਿੰਗ ਜੀ ਤੁਸੀਂ ਦੇਖ ਸਕਦੇ ਹੋ, ਤਾਂ ਬਿਲਕੁਲ ਉਹਨਾਂ ਨੇ ਜਿਹੜਾ ਬਿਆਨ ਉਹਨੇ ਤੇ ਕਿ ਸਾਡਾ ਜਿਹੜਾ ਕੈਂਡੀਡੇਟ ਹੈ ਉਹ ਉਹਨਾਂ ਦਾ ਮੁਕਾਬਲਾ ਹੀ ਕਿਸੇ ਨਾਲ ਨਹੀਂ ਹੈ। ਤਾਂ ਅੰਮ੍ਰਿਤਾ ਵੜਿੰਗ ਇੱਥੇ ਜਿਹੜੇ ਪਹੁੰਚੇ ਨੇ, ਉਹਨਾਂ ਦਾ ਕਹਿਣਾ ਹੈ ਕਿ ਮਹਿਲਾਵਾਂ ਦੇ ਜਿਹੜੇ ਮੁੱਦੇ ਨੇ ਉਸ ਦੇ ਵਿੱਚ ਜਿਹੜੀ ਇਹ ਵੱਡੀ ਜਿਹਨਾਂ ਦੇ ਵਿੱਚ ਮਹਿੰਗਾਈ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਜ਼ਿਆਦਾ ਮਹਿੰਗਾਈ ਕਰਕੇ ਲੋਕ ਕੇਂਦਰ ਸਰਕਾਰ ਤੋਂ ਵੀ ਪਰੇਸ਼ਾਨ ਨੇ, ਭਾਰਤੀ ਜਨਤਾ ਪਾਰਟੀ ਤੋਂ ਪਰੇਸ਼ਾਨ ਨੇ ਔਰ ਆਮ ਆਦਮੀ ਪਾਰਟੀ ਤੋਂ ਵੀ ਪਰੇਸ਼ਾਨ ਨੇ। ਤਾਂ ਤੁਸੀਂ ਦੇਖ ਸਕਦੇ ਹੋ ਸਵਾਗਤ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਅੰਮ੍ਰਿਤਾ ਵੜਿੰਗ ਦਾ। ਤਾਂ ਇਸ ਜਗ੍ਹਾ ਦੇ ਉੱਤੇ ਤੁਸੀਂ ਕਾਂਗਰਸ ਦੇ ਵੀ ਤਮਾਮ ਆਗੂ ਦਾ ਡੋਰ ਟੂ ਡੋਰ ਇਸ ਜਗ੍ਹਾ ਦੇ ਉੱਤੇ ਫੁੱਲਾਂ ਦੀ ਵਰਖਾ ਜਿਹੜੀ ਹੈ ਉਹਨਾਂ ਦੇ ਉੱਤੇ ਕੀਤੀ ਜਾ ਰਹੀ ਹੈ। ਤਾਂ ਸੋਨੂ ਜੀ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ? ਤਾਂ ਸਾਡੇ ਨਾਲ ਇੱਥੇ ਹੋਰ ਵੀ ਆਗੂ ਨੇ, ਤਾਂ ਸੋਨੂ ਢੇਸੀ ਜੀ। ਤਾਂ ਸੋਨੂ ਜੀ, ਕਿਵੇਂ ਦਾ ਰਿਸਪਾਂਸ ਮਿਲ ਰਿਹਾ ਜੀ?
ਸਪੋਰਟ ਤੁਹਾਡੇ ਮੋਹਰੇ ਹੈ ਜੀ, ਲੋਕਾਂ 'ਚ ਬੜਾ ਉਤਸ਼ਾਹ ਆ। ਤਾਜ਼ਾ ਤਾਜ਼ਾ ਹਜੇ ਲੋਕ ਸਭਾ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ ਆ ਤੇ ਜਿੰਨੀ ਵਧੀਆ ਲੀਡ ਕਾਂਗਰਸ ਪਾਰਟੀ ਨੂੰ ਇੱਥੋਂ ਮਿਲੀ ਆ, ਮੈਂ ਸਮਝਦਾ ਆ ਉਹੀ ਮੇਨਟੇਨ ਹੋ ਰਹੀ ਆ। ਲੋਕ ਪੱਬਾ ਭਾਰ ਹੋਏ ਪਏ ਆ ਕਾਂਗਰਸ ਨੂੰ ਜਿਤਾਉਣ ਵਾਸਤੇ ਔਰ ਚਾਹੁੰਦੇ ਆ ਕਿ 27 ਚ ਆਉਣ ਵਾਲੀ ਸਰਕਾਰ ਬਣਾਈਏ। ਸੋ ਮੈਂ ਸਮਝਦਾ ਹਾਂ ਕਿ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ।
ਭਾਰਤੀ ਜਨਤਾ ਪਾਰਟੀ ਨਾਲ ਮੁਕਾਬਲਾ ਹੈ ਜਾਂ ਆਮ ਆਦਮੀ ਪਾਰਟੀ ਨਾਲ ਕਾਂਗਰਸ ਦਾ ਮੁਕਾਬਲਾ ਹੈ ਜੀ?
ਮੈਂ ਸਮਝਦਾ ਇਸ ਵੇਲੇ ਮੁਕਾਬਲਾ ਸਾਡਾ ਕਿਸੇ ਨਾਲ ਨਹੀਂ, ਟੂ ਬੀ ਓਨੈਸਟ, ਕਿਉਂਕਿ ਦੋਨੋਂ ਪਾਸਿਆਂ 'ਚ ਹੇਰ ਫੇਰ ਹੋਈ ਹੋਈ ਆ। ਇੱਕ ਇਧਰੋਂ ਇੱਧਰ ਗਿਆ ਆਇਆ, ਇੱਕ ਇਧਰੋਂ ਇੱਧਰ ਆਇਆ ਹੋਇਆ। ਸੋ ਲੋਕਾਂ 'ਚ ਇੱਕ ਬਹੁਤ ਵੱਡਾ ਰੋਸ ਆ।
ਬਟ ਇੱਕ ਇਹ ਵੀ ਦੱਸਿਓ ਕਿ ਜਿੱਦਾਂ ਰਿੰਕੂ ਜੀ ਔਰ ਅੰਗੁਰਾਲ ਜੀ ਇਕੱਠੇ ਹੋ ਗਏ ਨੇ, ਉਸ ਬਾਰੇ ਕੋਈ ਟਿੱਪਣੀ ਕਰਨਾ ਚਾਹੁੰਦੇ ਹੋ?
ਜਿੰਨੇ ਮਰਜ਼ੀ ਇਕੱਠੇ ਹੋ ਜਾਣ ਜੀ, ਗੱਲ ਤੇ ਇਹ ਆ ਕਿ ਗੁੰਡਾਗਰਦੀ ਦੀ ਸ਼ਰਾਫਤ ਨਾਲ ਲੜਾਈ ਆ, ਉਹ ਫੈਸਲਾ ਲੋਕਾਂ ਨੇ ਕਰਨਾ, ਮੋਹਰੇ ਰਿਜ਼ਲਟ ਆ ਜਾਣਾ।
ਓਕੇ ਜੀ, ਤਾਂ ਬਿਲਕੁਲ ਐਮਐਲਏ ਬਲਵਿੰਦਰ ਸਿੰਘ ਧਾਲੀਵਾਲ ਵੀ ਇਸ ਪਾਸੇ ਨੇ, ਤਮਾਮ ਆਗੂ ਤਾਂ ਗੱਲਬਾਤ ਜਿਹੜੀ ਆ ਉਹਨਾਂ ਦੇ ਨਾਲ ਅਸੀਂ ਕਰਾਂਗੇ। ਤਾਂ ਬਹੁਤ ਸਾਰੇ ਇਹਦੇ ਤਮਾਮ ਆਗੂ ਸਾਹਿਬਾਨ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤਾਂ ਗੱਲਬਾਤ ਜਿਹੜੀ ਆ ਅਸੀਂ ਉਹਨਾਂ ਆਗੂ ਤਾਂ ਅੰਮ੍ਰਿਤਾ ਵੜਿੰਗ ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਵਿੱਚ ਮਿਲ ਰਹੇ ਨੇ, ਲਗਾਤਾਰ ਚੋਣ ਪ੍ਰਚਾਰ ਜਿਹੜਾ ਕਰਦੇ ਨੇ। ਤਾਂ ਲੁਧਿਆਣਾ ਦੇ ਵਿੱਚ ਇੱਕ ਵੱਡੀ ਭੂਮਿਕਾ ਜਿਹੜੀ ਉਹਨਾਂ ਨੇ ਨਿਭਾਈ। ਲੁਧਿਆਣਾ ਦੀਆਂ ਵਿਧਾਨ ਲੋਕ ਸਭਾ ਚੋਣਾਂ ਦੇ ਵਿੱਚ ਨਾ ਤਮਾਮ ਜਿਹੜੇ ਆਗੂ ਸਾਹਿਬਾਨ ਨੇ ਇਸ ਜਗ੍ਹਾ ਦੇ ਉੱਤੇ ਡੋਰ ਟੂ ਡੋਰ ਜਿਹੜੇ ਨੇ ਚੋਣ ਪ੍ਰਚਾਰ ਕਰ ਰਹੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਇਹ ਸਿੱਧੀਆਂ ਤਸਵੀਰਾਂ ਜਲੰਧਰ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਉਹ ਮਿਲ ਰਹੇ ਨੇ ਆਗੂਆਂ ਦੇ ਨਾਲ। ਤਾਂ ਐਮਐਲਏ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲਾਂ ਸਾਡੇ ਨਾਲ ਫਗਵਾੜਾ ਤੋਂ ਐਮਐਲਏ ਨੇ ਬਲਵਿੰਦਰ ਸਿੰਘ ਧਾਲੀਵਾਲ ਜੀ। ਤਾਂ ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ, ਕਿਵੇਂ ਦਾ ਰਿਸਪੌਂਸ ਲੱਗ ਰਿਹਾ?
ਜਿਸ ਤਰ੍ਹਾਂ ਕਿ ਵੈਸਟ ਦੇ ਹਲਕੇ ਦੀ ਜਿਹੜੀ ਹੈਗੀ ਚੋਣ 10 ਤਰੀਕ ਨੂੰ ਹੋਣ ਜਾ ਰਹੀ ਹੈ, ਉਹ ਸਾਰੇ ਹੀ ਜਾਣਦੇ ਆ ਕਿ ਸਾਡੇ ਜਿਹੜੇ ਕੈਂਡੀਡੇਟ Surinder Kaur ਜੀ ਹੈਗੇ ਨੇ, ਇੱਕ ਬੇਦਾਗ ਸ਼ਖਸੀਅਤ ਹੈਗੇ ਨੇ ਔਰ ਉਹਨਾਂ ਤੇ ਅੱਜ ਤੱਕ ਕੋਈ ਇਲਜ਼ਾਮ ਨਹੀਂ ਹੈਗਾ। ਇਸ ਕਰਕੇ ਉਹਨਾਂ ਦੇ ਬਾਕੀ ਕੈਂਡੀਡੇਟ ਦੇ ਕੰਪੈਰੀਟਿਵਲੀ ਆਪਾਂ ਲਾਈਏ, ਅੱਜ ਜਿਹੜੇ ਸਾਰੇ ਹਲਕੇ ਦੇ ਵਿੱਚ ਜਿਹੜੀ ਇਹਨਾਂ ਦੀ ਚੋਣ ਕਰਨ ਵਾਸਤੇ ਲੋਕ ਜਾ ਰਹੇ ਨੇ, ਔਰ ਮੈਂ ਉਮੀਦ ਕਰਦਾ ਕਿ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਬਹੁਤ ਵੱਡੀ ਕੀਮਤ ਦੇ, ਬਹੁਤ ਵੱਡੀ ਜਿਹੜੀ ਗਿਣਤੀ ਦੇ ਨਾਲ ਇਹ ਜਿੱਤ ਪ੍ਰਾਪਤ ਕਰਨਗੇ। ਧੰਨਵਾਦ, ਜੈ ਹਿੰਦ।
ਤਾਂ ਬਿਲਕੁਲ ਇਹ ਜਿਹੜੇ ਤਮਾਮ ਐਮਐਲਏ ਸਾਹਿਬ ਨੇ, ਐਮਐਲਏ ਸਾਹਿਬਾਨ ਨੇ, ਉਹ ਇੱਥੇ ਪਹੁੰਚੇ ਨੇ, ਸਵਾਗਤ ਕਰ ਰਹੇ ਨੇ ਅੰਮ੍ਰਿਤਾ ਵੜਿੰਗ ਦਾ। ਤਾਂ ਤਮਾਮ ਆਗੂ ਸਾਹਿਬਾਨ ਇਸ ਜਗ੍ਹਾ ਦੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਰ ਘਰ ਦੇ ਵਿੱਚ ਜਾ ਰਹੇ ਨੇ। ਜਲੰਧਰ ਦੀਆਂ ਇਹ 33 ਨੰਬਰ ਵਾਰਡ ਦੀਆਂ ਤਸਵੀਰਾਂ ਨੇ। ਭਾਰਗੋ ਕੈਂਪ ਤੋਂ ਅਗਲਾ ਏਰੀਆ ਹੈ, ਜਿੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਧਰਮ ਪਤਨੀ ਉਹਨਾਂ ਦੇ ਅੰਮ੍ਰਿਤਾ ਵੜਿੰਗ ਜੀ ਤਾਂ ਚੋਣ ਪ੍ਰਚਾਰ ਕਰਨ ਦੇ ਵਿੱਚ ਕਾਫੀ ਉਹ ਪਰਪੱਕ ਹੋ ਚੁੱਕੇ ਨੇ, ਮਾਹਿਰ ਨੇ, ਕਿਉਂਕਿ ਉਹਨਾਂ ਨੇ ਲੁਧਿਆਣਾ ਦੇ ਵਿੱਚ ਵੀ ਜਿਹੜੀ ਚੋਣ ਪ੍ਰਚਾਰ ਦੀ ਮੁਹਿੰਮ ਜਿਹੜੀ ਸੀ ਸੰਭਾਲੀ ਸੀ। ਤਾਂ ਅੰਮ੍ਰਿਤਸਰ ਦੇ ਸੀਨੀਅਰ ਡਿਪਟੀ ਮੇਅਰ ਵੀ ਜਿਹੜੇ ਨੇ ਸਾਡੇ ਨਾਲ ਨੇ। ਤਾਂ ਮੇਅਰ ਸਾਹਿਬ, ਕੀ ਕਹਿਣਾ ਚਾਹੁੰਦੇ ਜੇ, ਕਿਵੇਂ ਦਾ ਲੱਗ ਰਿਹਾ ਰਿਸਪੌਂਸ?
ਦੇਖੋ,
ਬਾਬਾ ਜੀ, ਹੈਲੋ।
ਇਹ ਕਾਂਗਰਸ ਪਾਰਟੀ ਦੀ ਪੱਕੀ ਸੀਟ ਆ ਤੇ ਜਿਸ ਤਰੀਕੇ ਨਾਲ ਲੋਕਾਂ 'ਚ ਹੌਸਲਾ ਆ ਤੇ ਜਿਸ ਤਰੀਕੇ ਨਾਲ ਲੋਕ ਸਾਡੇ ਕਾਂਗਰਸ ਦੇ ਵਰਕਰ ਘਰ ਘਰ ਨੂੰ ਮਾਰਕ ਕਰਕੇ ਚੱਲ ਰਹੇ, ਮੈਂ ਸਮਝਦਾ ਵੀ ਕਾਂਗਰਸ ਜਿਹੜੀ ਬਹੁਤ ਵੱਡੀ ਲੀਡ ਨਾਲ ਇੱਥੋਂ ਜਿੱਤੇਗੀ।
ਇਸ ਸੀਟ ਦੇ ਉੱਤੇ ਪਹਿਲਾਂ ਰਿੰਕੂ ਜੀ ਹੁੰਦੇ ਸੀਗੇ, ਹੁਣ ਪਹਿਲਾਂ ਰਿੰਕੂ ਜੀ ਸੀਗੇ, ਉਹ ਬੀਜੇਪੀ ਚ ਚਲੇ ਗਏ, ਅੰਗੁਰਾਲ ਸਾਹਿਬ ਦਾ ਮੁਕਾਬਲਾ ਕਿੱਦਾਂ ਦਾ?
ਦੇਖੋ, ਦਲ ਬਦਲੂ ਇੱਕ ਮੁੱਦਾ ਆ ਜਲੰਧਰ ਦੇ ਵਿੱਚ, ਲੋਕੀ ਦਲ ਬਦਲੂਆਂ ਨੂੰ ਵੋਟ ਨਹੀਂ ਪਾਉਣਗੇ।
ਓਕੇ
ਨਸ਼ਾ ਇੱਕ ਮੁੱਦਾ ਆ, ਉਹਦੇ ਨਾਲ ਇੱਕ ਸ਼ਰੀਫ ਲੀਡਰ ਜਿਹੜਾ ਬਹੁਤ ਵੱਡਾ ਮੁੱਦਾ ਆ।
ਓਕੇ,
ਸਾਡਾ ਜਿਹੜਾ ਕਾਂਗਰਸ ਦੀ ਲੀਡਰ ਆ, ਇੱਕ ਮਹਿਲਾ ਆ ਜਿਹੜੀ ਦੁਆਬੇ ਦੇ ਵਿੱਚ ਪਹਿਲੀ ਵਾਰੀ ਕਿਸੇ ਮਹਿਲਾ ਨੂੰ ਟਿਕਟ ਦਿੱਤੀ ਗਈ ਆ। ਉਹਦੇ ਨਾਲ ਨਾਲ ਇੱਕ ਸ਼ਰੀਫ ਲੇਡੀ ਆ ਜਿਹਨੇ ਆਪਣਾ ਪਰਿਵਾਰ ਵੀ ਚਲਾਇਆ ਤੇ ਸਿਆਸਤ ਵੀ ਕੀਤੀ ਆ।
ਚਲਾਈ ਹੈ।
ਉਹਦੇ ਕਰਕੇ ਮੈਨੂੰ ਲੱਗਦਾ ਵੀ ਕਾਂਗਰਸ ਪਾਰਟੀ ਦਾ ਕੈਂਡੀਡੇਟ ਵੀ ਬਹੁਤ ਵਧੀਆ, ਪਾਰਟੀ ਦੇ ਕੰਮ ਵੀ ਬਹੁਤ ਵਧੀਆ ਤੇ ਵਰਕਰ ਵੀ ਹੌਸਲੇ 'ਚ।
ਬਿਲਕੁਲ, ਤਾਂ ਇਹ ਤਮਾਮ ਕਾਂਗਰਸ ਦੇ ਆਗੂ ਨੇ ਵੱਖ-ਵੱਖ ਹਲਕਿਆਂ ਦੇ ਵਿੱਚ ਜਿਹੜੇ ਨੇ ਉਹ ਹਲਕਿਆਂ ਤੋਂ ਇੱਥੇ ਪਹੁੰਚੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਉਤਸ਼ਾਹ ਕਾਂਗਰਸ ਦੇ ਕਰਕੇ ਹੁਣ ਅੰਮ੍ਰਿਤਸਰ ਤੋਂ ਵੀ ਕੌਂਸਲਰ ਜਿਹੜੇ ਨੇ ਪਹੁੰਚੇ ਨੇ। ਤਾਂ ਵੱਖ-ਵੱਖ ਵਾਰਡਾਂ ਤੋਂ ਜਿਹੜੀਆਂ ਡਿਊਟੀਆਂ ਨੇ ਉਹ ਲੱਗੀਆਂ ਨੇ ਅੰਮ੍ਰਿਤਾ ਵੜਿੰਗ ਦੇ ਨਾਲ। ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਜਿਹੜੇ ਨੇ ਉਹ ਵੀ ਸ਼ਾਮ ਨੂੰ ਇੱਥੇ ਪਹੁੰਚ ਗਏ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ। ਤਾਂ ਜਿਹੜੀ ਕਾਂਗਰਸ ਦੀ ਪਾਰਟੀ ਦੀ ਮੁਹਿੰਮ ਹੈ, ਲਗਾਤਾਰ ਇਸ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਤਮਾਮ ਕਾਂਗਰਸ ਦੇ ਵੱਡੇ ਆਗੂ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ ਔਰ ਦਾਅਵਾ ਇਹੋ ਹੀ ਹੈ ਕਿ ਜਿਹੜੀ ਇਹ ਸੀਟ ਹੈ, ਕਾਂਗਰਸ ਪਾਰਟੀ ਵੱਡੇ ਫਰਕ ਨਾਲ ਜਿੱਤੇਗੀ। ਅੰਮ੍ਰਿਤਾ ਵੜਿੰਗ ਦਾ ਇਹ ਕਹਿਣਾ ਕਿ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।